ਹਾਂਜੀ ਬਾਈ ਜੀ, ਸਤਿ ਸ਼੍ਰੀ ਅਕਾਲ ਬਾਈ ਸਾਰਿਆਂ ਨੂੰ। ਕੀ ਹਾਲ ਚਾਲ ਨੇ ਜੀ? ਉਮੀਦ ਕਰਦੇ ਹਾਂ ਬਾਈ ਸਾਰੇ ਠੀਕ ਠਾਕ ਹੋਵੋਗੇ। ਬਾਈ ਅੱਜ ਵੀਡੀਓ ਬਣਾਉਣ ਲੱਗੇ ਸੀਗੇ, ਤੁਸੀਂ ਥੰਬਨੇਲ ਦੇਖ ਲਿਆ ਹੋਣਾ। ਆਪਣੇ ਨਾ ਬਾਈ ਸਿਉਂਕ ਬਹੁਤ ਲੱਗ ਗਈ ਹੈ ਨਾ। ਘਰੇ ਦੋ ਤਿੰਨ ਕਮਰੇ ਨੇ ਜਿਹੜੇ ਬੰਦੇ ਰਹਿੰਦੇ ਸੀਗੇ, ਉਹਨਾਂ 'ਚ ਸਿਉਂਕ ਕਾਫੀ ਜ਼ਿਆਦਾ, ਤੇ ਉਹਦੇ ਕਰਕੇ ਸਿਉਂਕ ਦਾ ਟਰੀਟਮੈਂਟ ਜਿਹਾ ਕਰਾਇਆ। ਬੰਦੇ ਆਏ ਨੇ, ਉਹ ਕਰ ਰਹੇ ਨੇ ਅੱਜ, ਤੇ ਤੁਹਾਨੂੰ ਉਹਨਾਂ ਨਾਲ ਮਿਲਾਉਂਦੇ ਹਾਂ, ਦਿਖਾਉਂਦੇ ਹਾਂ ਵੀ ਕੀ ਕੁਝ, ਕਿਵੇਂ ਸਿਉਂਕ ਦਾ ਉਹ ਕਿਵੇਂ ਟਰੀਟਮੈਂਟ ਕਰਦੇ ਨੇ, ਹਨਾ। ਤੇ ਤੁਸੀਂ ਦੇਖਿਓ ਬਈ ਵੀਡੀਓ 'ਚ ਉਹ ਦੱਸੂਗਾ ਤਾਂ ਬਾਈ ਕਿਵੇਂ ਕਿਵੇਂ ਕਿਹੜੀ ਕਿਹੜੀ ਚੀਜ਼ਾਂ ਯੂਜ਼ ਕਰਦੇ ਨੇ ਉਹ, ਤੇ ਕੀ ਕੀ ਪ੍ਰੋਟੈਕਸ਼ਨ ਨਾਲ ਆਪਾਂ ਸਿਉਂਕ ਲੱਗਣੋਂ ਬਚਾ ਸਕਦੇ ਹਾਂ। ਬਾਈ ਲੈਂਦੇ ਆ ਚਾਰ ਪੰਜ ਸਾਲ ਦੀ ਗਾਰੰਟੀ, ਹੈ ਨਾ, ਤੇ ਵੀ ਸਿਉਂਕ ਨਹੀਂ ਲੱਗਦੀ। ਤੇ ਬਾਕੀ ਆਪਾਂ ਕਰਦੇ ਆ, ਤੁਹਾਨੂੰ ਦਿਖਾਉਣਾ, ਦੇਖਿਓ ਬਾਈ ਵੀਡੀਓ ਤੁਸੀਂ। ਲੋ ਬਾਈ, ਬਾਈ ਉਹਨਾਂ ਨੇ ਜਿਵੇਂ ਤੁਹਾਨੂੰ ਦੱਸਿਆ ਸੀ, ਆਹ ਤਾਂ ਪਹਿਲਾਂ ਸੁਰਾਖ ਕਰ ਲਏ ਸੀਗੇ ਡਰਿੱਲ ਨਾਲ ਸਾਰੇ, ਜਿੱਥੇ ਜਿੱਥੇ ਹੋਣੇ ਵਾਲੇ ਸੀਗੇ, ਸਾਰੀਆਂ ਚਗਾਠਾਂ ਲਵੇ ਤੇ ਆਹ ਲਵੇ ਲਵੇ ਜਿੱਥੇ ਲੱਕੜ, ਤੇ ਆਹ ਹੁਣ ਪਾ ਰਹੇ ਨੇ ਕੈਮੀਕਲ ਬਾਈ ਹੁਣੀ। ਐਵੇਂ ਵੀਰੇ ਕੱਲਾ ਕੱਲਾ ਸੁਰਾਖ ਫਿਰ ਇਦਾਂ ਹੀ ਭਰਨਾ ਇਹਦੇ ਨਾਲ?
ਇਹ ਆਪਾਂ ਜੀ ਇੱਕ ਇੱਕ ਫੁੱਟ ਏਰੀਆ ਛੱਡ ਕੇ ਜਾਂ ਡੇਢ ਫੁੱਟ ਏਰੀਆ ਛੱਡ ਕੇ ਸੁਰਾਖ ਮਾਰਨੇ ਇਦਾਂ ਦੀਵਾਰ ਦੇ ਨਾਲ ਨਾਲ ਜਾਂ ਜਿੱਥੇ ਲੱਕੜ ਲੱਗੀ ਹੋਈ ਹੈ।
ਹਾਂਜੀ ਹਾਂਜੀ।
ਇਹ ਆਪਾਂ ਅੱਠ ਐਮ ਐਮ ਤੋਂ ਲੈ ਕੇ ਦਸ ਐਮ ਐਮ ਤੱਕ ਡਰਿਲ ਮਾਰਦੇ ਹਾਂ, ਹੈਮਰ ਡਰਿਲ।
ਠੀਕ ਹੈ ਜੀ। ਠੀਕ ਹੈ ਜੀ।
ਫਿਰ ਆਪਾਂ ਇਹਦੇ ਵਿੱਚ ਕੈਮੀਕਲ ਪਾਣਾ ਹੈ ਅਮੀਡਾ ਕਲੋਰੋਪ੍ਰਾਈਡ, ਜਿਹੜਾ ਕਿ ਮਿੱਟੀ ਦੇ ਵਿੱਚੋਂ ਕੰਟਰੋਲ ਕਰਦਾ ਹੈ, ਮਿੱਟੀ ਦੇ ਵਿੱਚ ਨਾ ਪੈਦਾ ਹੋਵੇ ਔਰ ਨਾ ਹੀ ਇਸ ਜਗ੍ਹਾ ਤੇ ਟਰੈਵਲ ਕਰ ਸਕੇ ਦੀਮਕ।
ਓਕੇ ਜੀ।
ਦੀਮਕ ਦਾ ਜਿਹੜਾ ਟਰੈਵਲ ਕਰਨ ਦਾ ਤਰੀਕਾ ਹੈ, ਉਹ ਮਿੱਟੀ ਜਿੱਥੇ ਸਲਾਬ ਬਣੇ, ਜਿਵੇਂ ਹੁਣ ਸਲਾਬ ਹੁੰਦੀ ਹੈ, ਖੇਤਾਂ ਵਾਲੇ ਏਰੀਏ 'ਚ ਘਰ ਬਣਾ ਲੈਂਦੇ ਆਪਾਂ, ਤਾਂ ਇਹ ਸਲਾਬ ਜਿੱਥੇ ਬਣਦੀ ਉੱਥੇ ਦੀਮਕ ਆਉਂਦੀ ਹੈ।
ਠੀਕ ਹੈ ਜੀ। ਹੂੰ। ਠੀਕ ਹੈ ਜੀ।
ਆਪਾਂ ਕੈਮੀਕਲ ਇਸ ਕਰਕੇ ਗਰਾਊਂਡ 'ਚ ਪਾਉਣੇ ਆ ਤਾਂ ਕਿ ਨੀਚੇ ਤੋਂ ਇਹ ਪੈਦਾ ਨਾ ਹੋ ਸਕੇ। ਫਿਰ ਇਸ ਤੋਂ ਇਲਾਵਾ ਜਿਹੜੀ ਆਪਣੀ ਲੱਕੜ ਲੱਗੀ ਹੋਈ, ਜਿੰਨੀ ਵੀ ਚੁਗਾਠਾਂ ਨੇ, ਦਿਖਾਓ, ਜਿਸ ਤਰ੍ਹਾਂ ਆਪਾਂ ਇਹ ਚੁਗਾਠ ਦੇ ਪੈਰ ਦੇ ਕੋਲ ਆਪਾਂ ਡਰਿਲ ਮਾਰੀ ਹੈ, ਇਹਨੂੰ ਕਲੇ ਨਾਲ ਰਾਉਂਡ ਅਪ ਕਰਕੇ ਆਪਾਂ ਇਹਦੇ 'ਚ ਕੈਮੀਕਲ ਪਾਤਾ ਹੈ।
ਠੀਕ ਹੈ। ਹਾਂਜੀ। ਹਾਂ। ਠੀਕ ਹੈ ਜੀ।
ਹੁਣ ਇਹ ਕੈਮੀਕਲ ਜਿਹੜਾ ਹੈ ਇਮੀਡਾਕਲੋਰੋਪ੍ਰਾਈਡ, ਇਹ ਕੰਕਰੀਟ ਦੇ ਵਿੱਚ ਪਲੱਸ ਮਿੱਟੀ ਦੇ ਵਿੱਚ ਇਹ ਕੰਮ ਕਰਦਾ ਹੈ। ਇਸ ਤੋਂ ਬਾਅਦ ਜਿਵੇਂ ਹੁਣ ਇਹ ਚੁਗਾਠ ਹੈ, ਹੁਣ ਜੇ ਇਹਦੇ ਉੱਪਰ ਲੱਗੀ ਹੋਈ ਹੈ ਦੀਮਕ ਜਾਂ ਨਹੀਂ ਲੱਗੀ ਹੋਈ, ਅਸੀਂ ਇੱਕ ਸੁਰਾਖ ਮਾਰਨਾ ਇਹਦੇ ਇੱਥੇ।
ਓਕੇ। ਹਾਂਜੀ। ਹਾਂਜੀ। ਠੀਕ ਹੈ ਜੀ।
ਜੇ ਇੱਥੇ ਨਹੀਂ ਆਪਾਂ ਮਾਰਦੇ ਤਾਂ ਫਿਰ ਆਪਾਂ ਸਾਈਡਾਂ ਤੇ ਤਿੰਨ ਸੁਰਾਖ ਮਾਰਨੇ ਨੇ ਦੀਵਾਰ ਦੇ ਨਾਲ ਤੇ ਮੋਲਡਿੰਗ ਚੱਕ ਕੇ ਆਪਾਂ ਇਹਨੂੰ ਕੈਮੀਕਲ ਇਹਦੇ ਵਿੱਚ ਇੰਜੈਕਟ ਕਰ ਰਹੇ ਹਾਂ।
ਆਪਣੇ ਦੀਵਾਰ ਦੇ ਵਿੱਚ ਜਾਂ ਚੁਗਾਠ 'ਚ ਮਾਰਨੇ?
ਉਹ ਆਪਾਂ ਏਜੰਡਾ ਕੈਮੀਕਲ ਆਉਂਦਾ, ਫਿਪਰੋਨਿਲ ਆਪਾਂ ਸਾਲਟ ਹੁੰਦਾ ਹੈ, ਜਿਹਦੇ ਨਾਲ ਕਿ ਪੂਰਾ ਕੰਟਰੋਲ ਰਹਿੰਦਾ ਹੈ, ਨਾ ਦੀਮਕ ਆਉਂਦੀ ਇਹਦੇ ਆਸ-ਪਾਸ, ਨਾ ਹੀ ਕੋਈ ਲਾਈਨ ਬਣਦੀ ਹੈ ਔਰ ਨਾ ਹੀ ਆਪਣੇ ਕੈਮੀਕਲ ਦੀ ਕੋਈ ਸਮੈਲ ਹੁੰਦੀ ਹੈ। ਬਿਲਕੁਲ ਆਰਡਰਲੈਸ ਹੈ, ਕੋਈ ਬਾਡੀ ਦੇ ਉੱਪਰ ਹਾਰਮਫੁਲ ਨਹੀਂ ਹੈ ਕਿ ਆਪਾਂ ਜਿਵੇਂ ਕਲੋਰੋ ਜਾਂ ਡੀਡੀਪੀ ਆਉਂਦੇ ਹੈ, ਕੈਮੀਕਲ ਆਉਂਦੇ ਨੇ ਜਾਂ ਸਮੈਲ ਵਾਲੇ ਕੈਮੀਕਲ ਆਉਂਦੇ ਨੇ ਜਿਹੜੇ ਬਾਡੀ ਦੇ ਉੱਪਰ ਹਾਰਮਫੁਲ ਹੁੰਦੇ ਨੇ, ਬੱਚਿਆਂ ਲਈ ਵੀ, ਬਜ਼ੁਰਗ ਲਈ ਵੀ ਜਾਂ ਕਿਸੇ ਲਈ ਵੀ ਜਿਹੜਾ ਬਾਡੀ ਦੇ ਉੱਪਰ ਹਾਰਮਫੁਲ ਹੁੰਦੇ ਨੇ।
ਠੀਕ ਹੈ ਜੀ। ਓਕੇ ਜੀ। ਹਾਂ ਹਾਂ। ਹਾਂਜੀ।
ਪਰ ਆਪਣਾ ਕੈਮੀਕਲ ਜਿਹੜਾ ਬਿਲਕੁਲ ਸੇਫ ਹੈ, ਕੋਈ ਹਾਰਮਫੁਲ ਨਹੀਂ ਹੈ, ਆਰਡਰਲੈਸ ਹੈ। ਔਰ ਆਪਾਂ ਜਿਹੜੇ ਕੈਮੀਕਲ ਯੂਜ਼ ਕਰਦੇ ਹਾਂ, ਮੋਸਟਲੀ ਬਾਇਰ ਕੰਪਨੀ ਦੇ ਯੂਜ਼ ਕਰਦੇ ਹਾਂ, ਜਿਹਦੇ ਨਾਲ ਸਿਰਫ ਇਨਸੈਕਟਸ ਜਿਹੜੇ ਨੇ ਉਹ ਕੰਟਰੋਲ ਹੁੰਦੇ ਨੇ, ਬਾਡੀ ਉੱਪਰ ਕੋਈ ਇਫੈਕਟ ਨਹੀਂ ਪਾਉਂਦੇ।
ਠੀਕ ਹੈ ਜੀ।
ਘਰ ਨੂੰ ਬੰਦ ਕਰਨ ਦੀ ਲੋੜ ਨਹੀਂ, ਘਰੋਂ ਬਾਹਰ ਜਾਣ ਦੀ ਲੋੜ ਨਹੀਂ ਹੈ।
ਠੀਕ ਹੈ ਜੀ। ਓਕੇ।
ਹਾਂਜੀ, ਇਸ ਤੋਂ ਬਾਅਦ ਆਪਾਂ ਜਿਹੜੀ ਡਰਿਲ ਮਾਰੀ ਹੈ, ਇਹਨੂੰ ਆਪਾਂ ਵਾਈਟ ਸੀਮੈਂਟ ਨਾਲ ਬੰਦ ਕਰ ਦੇਣਾ ਆਪਣੀ ਤਾਂ ਵਾਈਟ ਹੈ, ਜਾਂ ਕਿਸੇ ਘਰ 'ਚ ਗ੍ਰੇ ਕਲਰ ਹੁੰਦਾ, ਬਲੈਕ ਕਲਰ ਹੁੰਦਾ, ਬਲੈਕ ਕਰਮ ਕਲਰ ਮਿਲਾ ਕੇ ਵਾਈਟ ਸੀਮੈਂਟ, ਆਪਾਂ ਇਹਨੂੰ ਬਿਲਕੁਲ ਜਿਹੜਾ ਬੰਦ ਕਰ ਦੇਣਾ, ਤੇ ਜਿਹਦੇ ਨਾਲ ਆਪਣਾ ਪੰਜ ਸਾਲ ਤੋਂ ਲੈ ਕੇ ਦਸ ਸਾਲ ਤੱਕ ਬਿਲਕੁਲ ਵੀ ਕਿਤੇ ਕਿਸੇ ਪਾਸੇ ਵੀ ਜਿਹੜੀ ਦੀਮਕ ਨਹੀਂ ਘੁੰਮ ਸਕਦੀ।
ਹਾਂਜੀ। ਠੀਕ ਹੈ ਜੀ।
ਉਸ ਤੋਂ ਬਾਅਦ ਇਹਦਾ ਅਸਰ ਘਟਣਾ ਸ਼ੁਰੂ ਹੋ ਜਾਂਦਾ, ਫਿਰ ਕੈਮੀਕਲ ਜਿਹੜਾ ਆਪਾਂ ਕਹਿੰਦੇ ਆ ਵੀ ਦੁਬਾਰਾ ਪਾਉਣਾ।
ਠੀਕ ਹੈ ਜੀ। ਦੁਬਾਰਾ ਰਿਪੀਟ ਕਰਨਾ ਪੈਂਦਾ।
ਹਾਂਜੀ, ਦੁਬਾਰਾ ਰਿਪੀਟ ਕਰਾ ਲਓ।
ਇਹ ਬਈ ਜਿਹੜਾ ਜਿਵੇਂ ਹੁਣ ਇਹ ਤਾਂ ਆਪਣੇ ਤਾਂ ਲੱਗ ਗਈ ਹੈ ਨਾ, ਇਹਦਾ ਤਾਂ ਇਹ ਹੱਲ ਆ।
ਹਾਂਜੀ ਹਾਂਜੀ।
ਜਿਹੜੇ ਬਾਈ ਜਿਵੇਂ ਨਵਾਂ ਘਰ ਪਾਉਂਦੇ ਆ, ਉਹ ਉਦੋਂ ਕੀ ਪ੍ਰੋਟੈਕਸ਼ਨ ਆ?
ਅੱਛਾ, ਨਵਾਂ ਘਰ ਹੋਣਾ ਹੈ। ਨਵੇਂ ਘਰ ਦੇ ਵਿੱਚ ਦੇਖੋ, ਅੱਜ ਕੱਲ੍ਹ ਜਿਹੜੀ ਟੈਕਨੀਕ ਚੱਲ ਰਹੀ, ਜਿਵੇਂ ਹੁਣ ਆਪਾਂ ਡਰਿਲ ਮਾਰ ਰਹੇ ਹਾਂ ਨਾ, ਨਵਾਂ ਘਰ ਜਦੋਂ ਨਵੀਂ ਕੰਸਟਰਕਸ਼ਨ ਬਣਦੀ ਤਾਂ ਆਪਾਂ ਫਾਊਂਡੇਸ਼ਨ ਤੇ ਜਦੋਂ ਨੀਆਂ ਕੱਢਦੇ ਹਾਂ, ਪਹਿਲਾਂ ਆਪਾਂ ਉਸ ਟਾਈਮ ਕੈਮੀਕਲ ਇੱਕ ਪਾ ਦਿੰਦੇ ਹਾਂ, ਉਸ ਟਾਈਮ ਪਾ ਦਿੰਦੇ ਹਾਂ।
ਠੀਕ ਹੈ ਜੀ।
ਫਿਰ ਜਦੋਂ ਘਰ ਪੂਰਾ ਛੱਤਿਆ ਜਾਂਦਾ, ਫਿਰ ਅੱਜ ਕੱਲ੍ਹ ਸਿਸਟਮ ਚੱਲ ਰਿਹਾ ਪਾਈਪਿੰਗ ਸਿਸਟਮ, ਉਹਨੂੰ ਆਪਾਂ ਕਹਿੰਦੇ ਹਾਂ anti termite porous pipe.
ਠੀਕ ਹੈ ਜੀ।
Anti termite porous pipe ਹੁੰਦੀ, ਜਿਵੇਂ ਆਪਾਂ ਉਹਨੇ ਦੀਵਾਰ ਦੇ ਨਾਲ ਡਰਿਲ ਮਾਰ ਰਹੇ ਹਾਂ ਨਾ, ਉਹ ਦੀਵਾਰ ਦੇ ਨਾਲ ਨਾਲ ਨਾ ਪਾਈਪ ਚੱਲਦੀ ਹੈ, ਪਾਈਪ ਚੱਲਦੀ ਰਬੜ ਦੀ ਹੁੰਦੀ, ਉਹਨੂੰ ਸੁਰਾਖ ਹੁੰਦੇ ਨੇ।
ਠੀਕ ਹੈ ਜੀ।
ਜਦੋਂ ਵੀ ਅਸੀਂ ਕੈਮੀਕਲ ਪਾਉਣਾ ਘਰ ਦੇ ਵਿੱਚ, ਬਾਹਰ ਤੋਂ ਹੀ ਮੋਟਰ ਲਗਾ ਕੇ ਪੂਰੇ ਘਰ ਦੇ ਵਿੱਚ ਕੈਮੀਕਲ ਜਿਹੜਾ ਫੈਲ ਜਾਊਗਾ।
ਪਾਈਪ 'ਚ ਪਾ ਦਿੰਦੇ ਆਪਾਂ ਨੂੰ ਆ ਮਾਰਨ ਦੀ ਲੋੜ ਨਹੀਂ ਪੈਂਦੀ।
ਆਹ ਡਰਿਲ ਵਾਲਾ ਸਿਸਟਮ ਨਹੀਂ ਕਰਨੇ ਦੀ ਲੋੜ ਪੈਂਦੀ।
ਉਹ ਵੀ ਬਾਈ ਫਿਰ ਤੁਸੀਂ ਪਾ ਦਿੰਦੇ ਹੋ ਪਾਈਪ ਵਗੈਰਾ ਜਾਂ ਹੋਰ, ਮਤਲਬ ਕਿ ਜੇ ਕਿਸੇ ਨੇ ਨਵਾਂ ਘਰ ਬਣਾਉਣਾ ਸਟਾਰਟ ਕਰਨਾ ਤਾਂ ਉਹ ਮਤਲਬ ਕਿ ਤੁਹਾਡੇ ਨਾਲ ਪਹਿਲਾਂ ਗੱਲ ਕਰਕੇ ਆਪਣੀ ਪ੍ਰੋਟੈਕਸ਼ਨ ਕਰ ਸਕਦਾ।
ਉਹ ਵੀ ਆਪਾਂ ਹਾਂਜੀ ਖੁਦ ਹੀ ਪਾਣੇ ਹੋ। ਹਾਂਜੀ ਹਾਂਜੀ, ਸਾਡੇ ਨਾਲ ਕੰਟੈਕਟ ਕਰ ਲੈਣ।
ਹਾਂ।
ਆਪਣਾ ਕੰਮ ਜਿਹੜਾ ਨਾ ਪ੍ਰੋਫੈਸ਼ਨਲ ਹੈ, ਮਤਲਬ ਇਹ ਨਹੀਂ ਕਿ ਆਪਾਂ ਦੇਖ ਕੇ ਸਿੱਖਿਆ ਜਾਂ ਕਿੱਦਾਂ, ਆਪਾਂ ਫੁੱਲ ਟ੍ਰੇਨਡ ਆ ਇਸ ਕੰਮ ਦੇ ਲਈ pest control ਨੂੰ ਲੈ ਕੇ।
ਠੀਕ ਹੈ ਜੀ।
ਆਪਣੀ ਕੰਪਨੀ ਦਾ ਨਾਮ ਜਿਹੜਾ ਮਨਜੀਤ pest control company ਹੈ, ਮੋਹਾਲੀ ਆਪਣਾ ਬੇਸ ਹੈ, ਔਰ ਇਸ ਤੋਂ ਇਲਾਵਾ ਆਪਣਾ ਇੱਕ ਸੰਗਰੂਰ ਆਫਿਸ ਹੈ, ਇੱਕ ਫਗਵਾੜੇ ਹੈ, ਇੱਕ ਆਪਣਾ ਅੰਮ੍ਰਿਤਸਰ ਦੇ ਵਿੱਚ ਹੈ।
ਠੀਕ ਹੈ। ਥੋ ਠੀਕ ਹੈ ਜੀ। ਓਕੇ ਜੀ। ਓਕੇ ਜੀ।
ਇਸ ਤੋਂ ਇਲਾਵਾ ਹਾਂ ਪੰਜਾਬ, ਹਰਿਆਣਾ ਵੀ ਕੁਛ ਏਰੀਆ ਕਵਰ ਕਰਦੇ ਹਾਂ, ਹਿਮਾਚਲ ਦਾ ਵੀ ਕੁਛ ਏਰੀਆ ਆਪਾਂ ਕਵਰ ਕਰਦੇ ਹਾਂ, ਜਿਹਦੇ ਆਪਣੀ ਪੰਦਰਾਂ ਸੋਲਾਂ ਬੰਦਿਆਂ ਦੀ ਜਿਹੜੀ ਟੀਮ ਹੈਗੀ ਹੈ।
ਮੈਂ ਕਿਹਾ ਆਲ ਪੰਜਾਬ ਦੇ ਵਿੱਚ ਤੁਸੀਂ ਸਰਵਿਸ ਦਿੰਦੇ ਹੋ। ਠੀਕ ਹੈ। ਠੀਕ ਹੈ ਬਾਈ ਜੀ।
ਠੀਕ ਹੈ ਜੀ।
ਓਕੇ ਜੀ। ਬਈ ਆਪਣਾ ਮਤਲਬ ਕਿ ਕੰਟੈਕਟ ਵਗੈਰਾ, ਕੰਟੈਕਟ ਨੰਬਰ ਕੀ ਆ ਜਦ?
ਹਾਂਜੀ, ਮੇਰਾ ਜਿਹੜਾ ਨੰਬਰ ਹੈ, ਤੁਸੀਂ ਗੂਗਲ ਤੇ ਵੀ ਸਰਚ ਮਾਰੋਗੇ ਮਨਜੀਤ pest control ਤਾਂ ਉੱਥੇ ਵੀ ਆਪਣੀ ਡਿਟੇਲ ਆ ਜਾਏਗੀ। ਵੈਸੇ ਮੇਰਾ ਨੰਬਰ ਹੈਗਾ ਅਠਾਸੀ ਚਾਰ ਛਿਹੱਤਰ ਛਪੰਜਾ ਨੌ ਬਿਆਲੀ ਔਰ ਇੱਕ ਨੰਬਰ ਹੈਗਾ ਸਤਾਸੀ ਦੋ ਉਣਾਹਠ ਇਕਾਹਠ ਅੱਠ ਸੌ ਪੰਦਰਾਂ। ਇਸ ਨੰਬਰ ਤੇ WhatsApp ਵੀ ਕਰ ਸਕਦੇ ਹੋ, ਕਾਲ ਵੀ ਕਰ ਸਕਦੇ ਹੋ, ਕਿਸੇ ਵੀ ਟਾਈਮ ਕਰ ਸਕਦੇ ਹੋ, ਕੋਈ ਆਪਣੀ ਟਾਈਮਿੰਗ ਨਹੀਂ ਹੈ।
ਠੀਕ ਹੈ ਜੀ। ਠੀਕ ਹੈ ਜੀ। ਜੇ ਬਾਈ ਜਿਵੇਂ ਆਪਣਾ ਇਹ ਤੋਂ ਇਲਾਵਾ ਜੇ ਆਪਣਾ ਤੁਹਾਡਾ ਚੈਨਲ ਵੀ ਹੈਗਾ ਨਾ YouTube ਤੇ, ਜੇ ਕਿਸੇ ਨੇ ਵੀਡੀਓ ਦੇਖਣੀ ਹੈ ਬਾਈ, ਇਹਨਾਂ ਦਾ ਕੀ ਨਾਮ ਹੈ ਬਾਈ ਚੈਨਲ ਦਾ?
ਹਾਂਜੀ ਹਾਂਜੀ ਹਾਂਜੀ। Manjeet pest control service ਪ੍ਰਾਈਵੇਟ ਲਿਮਟਿਡ ਵੀ ਲਿਖੋਗੇ ਤਾਂ ਵੀ ਆ ਜਾਏਗਾ, ਮਨਜੀਤ pest control ਲਿਖੋਗੇ ਤਾਂ ਵੀ ਆ ਜਾਏਗਾ ਆਪਣਾ।
ਠੀਕ ਹੈ ਜੀ। ਠੀਕ ਹੈ ਜੀ।
ਠੀਕ ਹੈ ਜੀ। ਇਸ ਤੋਂ ਇਲਾਵਾ ਮੈਂ ਤੁਹਾਨੂੰ ਦੱਸਦਾ, ਜੇ ਘਰ ਦੇ ਵਿੱਚ ਅੱਜ ਕੱਲ੍ਹ ਨਾ ਕੋਕਰੋਚ ਦੀ ਬਹੁਤ ਪ੍ਰੋਬਲਮ ਆ ਰਹੀ ਹੈ ਔਰ ਛਿਪਕਲੀਆਂ ਦੀ ਬਹੁਤ ਪ੍ਰੋਬਲਮ ਆ ਰਹੀ ਹੈ।
ਹਾਂਜੀ। ਹਾਂਜੀ।
ਹੁਣ ਕੋਕਰੋਚ ਦੇ ਲਈ ਅਸੀਂ ਹਰਬਲ ਜੈਲ ਯੂਜ਼ ਕਰਦੇ ਹਾਂ, ਅਸੀਂ ਬਿਨਾਂ ਕੈਮੀਕਲ ਤੋਂ ਵੀ ਕੋਕਰੋਚ ਜਿਹੜੇ ਖਤਮ ਕਰ ਸਕਦੇ ਹਾਂ।
ਓਕੇ।
ਹਰਬਲ ਜੈਲ ਕਿਸੇ ਤਰ੍ਹਾਂ ਦੀ ਕੋਈ ਜ਼ਹਿਰ ਨਹੀਂ ਹੈ।
ਹਾਂ।
ਅਸੀਂ ਕਿਚਨ ਦੇ ਕਪਬੋਰਡਸ ਜਿਹੜੇ ਲੱਗੇ ਹੋਏ ਨੇ, ਕਬਜੇ ਲੱਗੇ ਨੇ, ਬਸ ਉੱਥੇ ਜੈਲ ਲਗਾਣੀ ਹੈ, ਦੋ ਦਿਨ ਬਾਅਦ ਤੁਹਾਨੂੰ ਕੋਈ ਕੋਕਰੋਚ ਨਹੀਂ ਮਿਲੇਗਾ।
ਕੋ
ਦੂਸਰੀ ਗੱਲ ਹੈ, ਕੋਕਰੋਚ ਦੇ ਇਹ ਵੀ ਨਹੀਂ ਪਤਾ ਚੱਲੇਗਾ ਉਹ ਚਲੇ ਕਿੱਥੇ ਗਏ, ਸਾਹਮਣੇ ਮਰੇਗਾ ਵੀ।
ਅੱਛਾ ਜੀ। ਅੱਛਾ, ਬਾਹਰ ਜਾ ਕੇ ਮਰੂ ਸਾਰਾ ਕੁਝ।
ਮੱਛਰ ਦਾ ਜੇਕਰ ਟਰੀਟਮੈਂਟ ਕਰਾਉਣਾ ਹੈ, ਉਹਦੀ ਆਪਣੀ ਜ਼ਿਆਦਾ ਟਾਈਮ ਲਈ ਕੰਟਰੋਲ ਨਹੀਂ ਹੁੰਦਾ, ਦੋ ਮਹੀਨਿਆਂ ਲਈ ਕੰਟਰੋਲ ਹੁੰਦਾ। ਜੇ ਕਿਸੇ ਦੇ ਮੱਖੀਆਂ ਆ ਰਹੀਆਂ ਨੇ ਬਹੁਤ ਜ਼ਿਆਦਾ, ਤਾਂ ਆਪਾਂ ਕੈਮੀਕਲ ਦੇ ਦਿੰਦੇ ਹਾਂ, ਦਵਾਈ ਦੇ ਦਿੰਦੇ ਹਾਂ, ਉਹ ਜਦੋਂ ਰੋਜ਼ ਪੋਚਾ ਲਾਉਣਾ, ਪੋਚਾ ਲਾ ਦਿਓ, ਮੱਖੀ ਨਹੀਂ ਬੈਠੂਗੀ ਉਸ ਜਗ੍ਹਾ 'ਤੇ।
ਹਾਂਜੀ। ਠੀਕ ਹੈ ਜੀ।
ਠੀਕ ਹੈ ਜੀ। ਬਾ ਬਾਕੀ ਛਿਪਕਲੀਆਂ ਜਿੰਨਾ ਘਰ ਤੁਸੀਂ ਬੰਦ ਰੱਖੋਗੇ, ਕਵਰ ਕਰੋਗੇ, ਛਿਪਕਲੀਆਂ ਕੰਟਰੋਲ ਰਹਿਣਗੀਆਂ। ਜੇ ਕਿਸੇ ਘਰ 'ਚ ਜ਼ਿਆਦਾ ਆ ਰਹੀਆਂ ਨੇ, ਆਪਣੇ ਕੋਲ ਇੱਕ ਵਾਰੀ ਜਨਰਲ pest control ਕਰਵਾ ਲਓ, ਛਿਪਕਲੀਆਂ ਜਿਹੜੀਆਂ ਘਰ ਦੇ ਅੰਦਰ ਹੋਣਗੀਆਂ ਸਾਰੀਆਂ ਖਤਮ ਕਰ ਦਾਂਗੇ। ਤਾਂ ਇਹ ਜਦੋਂ ਘਰ ਦੇ ਵਿੱਚ ਕਿਤੇ ਲਾਈਨ ਦਿਖੇ ਤਾਂ ਸਮਝ ਲਓ ਸਾਨੂੰ ਟਰੀਟਮੈਂਟ ਕਰਾ ਲੈਣਾ ਚਾਹੀਦਾ, ਨਹੀਂ ਤੇ ਅੰਦਰ ਹੀ ਅੰਦਰ ਖਾਂਦੀ ਰਹਿੰਦੀ ਹੈ, ਬਾਹਰੋਂ ਐਂ ਲੱਗੂਗਾ ਜਿਵੇਂ ਬਿਲਕੁਲ ਸਾਫ਼ ਹੈ।
ਹਾਂ।
ਹਾਂ, ਉਹ ਆ ਸਾਨੂੰ ਪਤਾ ਹੀ ਨਹੀਂ ਲੱਗਿਆ ਹੁਣ ਜਦ ਮੈਂ ਬਾਈਆਂ ਨੂੰ ਪਹਿਲਾਂ ਮੈਂ ਉੱਪਰ ਵੀ ਦਿਖਾਇਆ ਹੈ ਨਾ, ਕਮਰੇ ਸਾਰੇ ਅੰਦਰੋਂ ਖਰਾਬ ਹੋਏ ਪਏ ਆ, ਕਾਬੋਰਡ ਖੁੱਲੇ ਨਹੀਂ, ਤੇ ਜਿਹੜਾ ਜਗ੍ਹਾ ਜ਼ਿਆਦਾ ਬੰਦ ਰਹਿੰਦੀ ਆ ਉੱਥੇ ਜ਼ਿਆਦਾ ਪ੍ਰੋਬਲਮ ਆਉਂਦੀ ਆ।
ਬਿਲਕੁਲ ਸਾਫ਼ ਹੈ, ਕਲੀਅਰ ਹੈ। ਹਾਂਜੀ, ਹੁਣ ਉੱਪਰ ਆਪਾਂ ਕਪਬੋਰਡ ਦੇਖਿਆ ਹੈ।
ਆਹ ਤਾਂ ਪੂਰਾ ਕਾਬੋਰਡ ਜਮਾਂ ਖਰਾਬ ਹੋ ਗਿਆ। ਦੇਖਣ ਦੇਖਣ ਨੂੰ ਬਾਹਰੋਂ ਐਨ ਠੀਕ ਲੱਗਦਾ ਸੀ ਪਹਿਲਾਂ ਵੀਡੀਓ 'ਚ ਦਿਖਾਇਆ ਸਾਰਾ ਹੀ, ਵਿੱਚੋਂ ਬਾਈ ਕੱਪੜੇ ਕੁੱਪੜੇ ਸਾ ਸਾਰੇ ਖਤਮ ਹੋ ਗਏ। ਲੋ, ਬੁਰਾ ਹਾਲ ਕਰਤਾ। ਚਲੋ ਬਾਈ, ਇਹ ਸੀ ਅੱਜ ਦੀ ਵੀਡੀਓ। ਮੈਂ ਬਾਈ ਦਾ ਨੰਬਰ ਨਾਲ ਸਕਰੀਨ ਤੇ ਵੀ ਚੱਲਿਆ ਦਿਖਾਇਆ ਹੈ ਨਾ, ਤੇ ਤੁਹਾਨੂੰ ਬਾਈ ਨੇ ਬੋਲ ਕੇ ਵੀ ਦੱਸਿਆ। ਜੇ ਕਿਸੇ ਵੀਰ ਮਿੱਤਰ ਨੇ ਕਰਾਉਣਾ ਹੋਇਆ ਤਾਂ ਤੁਸੀਂ ਕਰਾ ਸਕਦੇ ਹੋ।